ਭਰੀ ਤੇਰੇ ਭੰਡਾਰਾ ਜਿਸ
ਆਇਆ ਦਿਨ ਉਪਾਈ, ਕਰ ਕਰ ਦੇਖੈ ਕੀਤਾ ਆਪਣਾ ਸੋਈ ਕਰਸੀ, ਫਿਰ ਹੁਕਮ ਨ ਕਰਨਾ।
ਸਾਜਨੋ ਸਾਜਨੋ ਤੂੰ ਮੀਤ ਮੇਰਾ, ਤੂੰ ਮੀਤ ਮੇਰਾ, ਗ੍ਰਹਿ ਤੇਰੇ ਸਭ ਕੇ। ਮਾਨ ਮੰਗੋ ਤਾਨ ਸੁਤ ਦੇਹ, ਮੁਕਤ ਜੁਗਤ ਭੁਗਤ ਪੂਰਨ ਪਰਮਾਨੰਦ ਪਰਮ ਨਿਧਾਨ। ਸਦਾ ਸਦਾ ਸਤਿਗੁਰ ਦੇਉ। ਸਤਿਗੁਰ ਹਰ ਹਰ ਨਾਮ ਦ੍ਰਿੜਾਵੈ, ਸਤਿਗੁਰ ਹਰ ਹਰ ਨਾਮ ਦ੍ਰਿੜਾਵੈ, ਸਤਿਗੁਰ ਹਰ ਹਰ ਨਾਮ ਦ੍ਰਿੜਾਵੈ, ਸਤਿਗੁਰ ਹਰ ਹਰ ਨਾਮ ਦੇ, ਤਿਸ ਪੁੰਨ ਕੀ ਫਿਰ ਤੋਟ ਨ ਆਵੈ। ਸਤਿਗੁਰ ਦੇ। ਪੂਰੀ ਹੋਈ, ਪੂਰੀ ਹੋਈ ਸੋ ਤੇਰਾ ਥਾਨ ਹੈ, ਸੋ ਤੇਰਾ ਥਾਨ ਹੈ। ਸੱਚ ਤੇਰਾ ਪੈਸ ਕਾਰਿਆ, ਸੱਚ ਤੇਰਾ ਪੈਸ ਕਾਰਿਆ। ਨਾਨਕ ਤੂੰ।
ਕੇ ਨਿਤ ਧਿਆਵੋ, ਕਵਨ ਸੁਮਤ ਜਿਤ, ਕਵਨ ਸੁਮਤ ਜਿਤ ਪ੍ਰੀਤਮ ਪਾਵੋ।
ਐਸੀ ਕਿਰਪਾ ਕਰੋ ਪ੍ਰਭ ਮੇਰੇ,
ਐਸੀ ਤਾਹੂ ਬੇਰੇ।
ਹੱਥ ਧੋ ਲਏ। ਇੱਧਰ ਲੰਗਰ ਹਾਲ 'ਚ ਚਮਚੇ ਦੇ ਉਹ ਨਾ ਭੁੱਲ ਗਏ। ਅਸੀਂ ਨਾ ਚਾਚਾ ਸਾਡਾ ਐਕਸੀਡੈਂਟ ਹੋਇਆ ਸੀ, ਅਸੀਂ ਚਮਚੇ ਲੈ ਕੇ ਗਏ ਸੀ ਇੱਥੋਂ ਖਾਣ ਲਈ, ਸਾਡੇ ਕੋਲ ਹੈ ਨਹੀਂ, ਚਮਚੇ ਵਾਪਸ ਕਰਨ ਆਏ।
ਦੀਪਮਾਲਾ ਲਈ ਸੰਗਤ ਬੈਠੀ ਦੇਖੋ ਕਿੰਨੀ।
ਬਚਿੱਤਰ ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। ਆਜ ਮੋਰੇ ਆਏ ਹੈ। ਸੋਭਤ ਸੁਜਾਸਨ ਬਿਲਾਸਨ ਦਯੰਕ ਮਾ। ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ।
ਉਧਰ ਲੜੀਆਂ ਵਾਲੇ ਪਾਸੇ ਨਾ, ਉਧਰ ਵੇਖ, ਥਾਂ ਤੇ ਬਹਿ ਜਾਈਏ।
ਮੋਰੇ ਆਏ। ਆਇਆ ਦਿਨ ਉਪਾਈ ਕਰ ਕਰ ਦੇਖੈ ਕੀਤਾ ਆਪਣਾ। ਜੋ ਤਿਸ ਦੀ ਵਡਿਆਈ, ਜੋ ਤਿਸ ਭਾਵੈ ਸੋਈ ਕਰਸੀ। ਫਿਰ ਹੁਕਮ ਨ ਕਰਨਾ ਜਾਈ।
ਆਸਾ ਮਹੱਲਾ ਪਹਿਲਾ। ਸੁਣ ਵੱਡਾ ਵੱਡਾ ਸਭ ਕੋਈ, ਕੇਵਡ ਵੱਡਾ ਕੀਤਾ ਹੋਏ।
ਬਸ ਅਸੀਂ ਬੈਠ ਜਾਓ, ਜਿੱਥੇ ਜਗ੍ਹਾ ਮਿਲਦੀ ਬੈਠਦੇ ਆ।
ਤੀ ਭਰੇ ਤੇਰੇ ਭੰਡਾਰਾ, ਜਿਸ ਤੂੰ ਦੇ ਤਿਸੈ ਕਿਆ ਚਾਰਾ। ਨਾਨਕ।